ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲਾ ਰਹੇ ਹਾਂ ਅੰਬ ਦਾ ਬੂਟਾ ਤੇ ਤੁਹਾਨੂੰ ਦੱਸਦੇ ਹਾਂ ਅੰਬ ਦਾ ਬੂਟਾ ਲਾਉਣ ਦੀ ਤਕਨੀਕ, ਜਿਹੜੀ ਤਕਨੀਕ ਨਾਲ ਮੈਂ ਅੱਜ ਬੂਟਾ ਲਾ ਰਿਹਾ।
ਅੰਬ ਦਾ ਬੂਟਾ ਲਾਉਣ ਤੋਂ ਪਹਿਲਾਂ ਆਪਾਂ ਦੋ ਸਵਾ ਦੋ ਕੁ ਫੁੱਟ ਦਾ ਟੋਆ ਪੱਟਿਆ। ਇਹਦੇ 'ਚ ਆਪਾਂ ਥੱਲੇ ਪਾਈ ਆ ਬਰੇਤੀ। ਬਰੇਤੀ ਆਪਾਂ ਪਾਈ ਆ ਇਹਦੇ 'ਚ ਲਗਭਗ ਛੇ ਕੁ ਇੰਚ ਬਰੇਤੀ ਪਾਈ ਆ।
ਬਰੇਤੀ ਪਾਉਣ ਦਾ ਇਹਦੇ 'ਚ ਆਪਣਾ ਰੀਜ਼ਨ ਇਹ ਆ ਕਿਉਂਕਿ ਇਹਦੇ ਨਾਲ ਥੱਲੇ ਸਿੱਲ ਰਿਹਾ ਕਰੂ। ਅੰਬ ਦੇ ਬੂਟੇ ਨੂੰ ਡਾਇਰੈਕਟ ਜੜ੍ਹ 'ਚ ਪਾਣੀ ਨਹੀਂ ਚੰਗਾ, ਇਹਨੂੰ ਸਿੱਲ ਰਹੇ ਇਹ ਓਨਾ ਹੀ ਵਧੀਆ ਰਹਿੰਦਾ। ਇੱਕ ਉਹ ਕਹਾਵਤ ਵੀ ਬਣੀ ਹੋਈ ਹੈ ਨਾ, ਅੰਬ ਦਾ ਬੂਟਾ ਮਸਤ ਵਿੱਚ ਕੇਲਿਆਂ ਦੇ। ਕੇਲਿਆਂ 'ਚ ਪਾਣੀ ਹੁੰਦਾ, ਤਾਂ ਕਰਕੇ ਕੇਲਿਆਂ ਦੇ ਬੂਟਿਆਂ ਨਾਲ ਇਹ ਬਹੁਤ ਛੇਤੀ ਗਰੋਥ ਕਰਦਾ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਦੋ ਕੁ ਫੁੱਟ ਡੂੰਘਾ ਟੋਆ ਪੱਟਿਆ, ਉਹ ਤੁਸੀਂ ਬੂਟੇ ਅਨੁਸਾਰ ਵੱਡਾ ਛੋਟਾ ਕਰ ਸਕਦੇ।
ਫਿਰ ਆਪਾਂ ਥੱਲੇ ਪਾਈ ਹੈ ਛੇ ਇੰਚ ਬਰੇਤੀ, ਫਿਰ ਉਹ ਕੋਰ ਮਿੱਟੀ ਪਾ ਕੇ ਅੰਬ ਦਾ ਬੂਟਾ ਲਾਤਾ। ਨਾਲ ਇਹਦੇ ਨੱਪਿਆ ਤੌੜਾ, ਜਿਹਨੂੰ ਘੜਾ ਵੀ ਕਹਿ ਦਿੰਦੇ ਆ। ਇਹਨੂੰ ਹਰ ਟਾਈਮ ਆਪਾਂ ਪਾਣੀ ਦਾ ਭਰ ਕੇ ਰੱਖਿਆ ਕਰ ਤਾਂ ਕਿ ਅੰਬ ਨੂੰ ਸਿੱਲ ਰਹੇ ਤੇ ਗਰਮੀ ਨਾ ਲੱਗੇ, ਕਿਉਂਕਿ ਅੰਬ ਸਿੱਲ ਨਾਲ ਹੀ ਜ਼ਿਆਦਾ ਹੁੰਦਾ, ਇਹਨੂੰ ਡਾਇਰੈਕਟ ਪਾਣੀ ਦੀ ਇੰਨੀ ਲੋੜ ਨਹੀਂ ਹੁੰਦੀ ਜਿੰਨਾ ਕਿ ਇਹ ਸਿੱਲ ਨਾਲ ਚੱਲਦਾ। ਤੇ ਇਹ ਆਪਣਾ ਤਰੀਕਾ ਅੰਬ ਨੂੰ ਲਾਉਣ ਦਾ, ਤੁਸੀਂ ਵੀ ਇਹ ਤਰੀਕਾ ਅਜਮਾ ਕੇ ਵੇਖਿਓ।